ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ, Tiwana Family ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ। ਫੁੱਲ ਵਾਚ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਸਭ ਦੀਆਂ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ। ਹਾਂਜੀ, ਆਪਣੀ ਹੋ ਗਈ ਮਾਰਨਿੰਗ ਰੂਟੀਨ ਸ਼ੁਰੂ ਅੱਜ। ਜਿਵੇਂ ਮੈਂ ਤੁਹਾਨੂੰ ਕੱਲ੍ਹ ਪਹਿਲਾਂ ਵਾਲੇ ਬਲੌਗ ਦੇ ਵਿੱਚ, ਕੱਲ੍ਹ ਤਾਂ ਬਲੌਗ ਪਾਇਆ ਨਹੀਂ ਹੈਗਾ। ਕੱਲ੍ਹ ਐਕਚੁਅਲੀ ਮੇਰਾ ਨਾ ਸਰੀਰ ਸਹੀ ਨਹੀਂ ਸੀਗਾ, ਜਿਵੇਂ ਕਈ ਦਿਨ ਹੋ ਗਏ ਨਾ ਥੋੜ੍ਹਾ ਗਲਾ ਖਰਾਬ ਜਿਹਾ ਸੀ, ਕੱਲ੍ਹ ਕੁਛ ਜ਼ਿਆਦਾ ਲੱਗਦਾ ਸੀਗਾ, ਉਹਦੇ ਕਰਕੇ ਹੈਗੀ ਵੀਡੀਓ ਇੱਕ ਦਿਨ ਪਹਿਲਾਂ ਦੀ ਹੋਈ ਹੈ ਇਹ। ਐਕਚੁਅਲੀ ਕੱਲ੍ਹ ਮੈਂ ਕੋਈ ਵੀਡੀਓ ਨਹੀਂ ਸੀ ਬਣਾਈ, ਬਸ ਮੇਰੀ ਜਿਹੜੀ ਪਹਿਲਾਂ ਵਾਲੀ ਬਣੀ ਹੋਈ ਸੀ, ਮੈਂ ਕਿਹਾ ਚੱਲ ਉਹੀ ਅੱਜ ਤੁਹਾਨੂੰ ਦੱਸ ਦਿੰਦੇ, ਆਪਾਂ ਸ਼ੇਅਰ ਕਰ ਲੈਂਦੇ ਹਾਂ ਤੁਹਾਡੇ ਨਾਲ। ਬਸ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵਾਲੇ ਬਲੌਗ ਦੇ ਵਿੱਚ ਦੱਸਿਆ ਸੀਗਾ ਵੀ ਮੰਮੀ ਗਏ ਹੋਏ ਸੀਗੇ, ਉਹਨਾਂ ਨੂੰ ਕੰਮ ਸੀਗਾ ਨਾਨਕਿਆਂ ਨੂੰ। ਬਸ ਜੀ ਅੱਜ ਉਹਨਾਂ ਨੇ ਆ ਜਾਣਾ ਅਤੇ ਅੱਜ ਮਾਰਨਿੰਗ ਦੀ ਰੂਟੀਨ ਦਾ ਸਾਰਾ ਜ਼ਿੰਮੇਵਾਰੀ ਆਪਣੀ ਸੀ। ਨਹੀਂ ਤਾਂ ਚਲੋ ਐਂ ਹੁੰਦਾ ਨਾ, ਮੈਂ ਅਤੇ ਮੰਮੀ ਰਲ ਮਿਲ ਕੇ ਜੀ ਆਪਾਂ ਕਰ ਲੈਂਦੇ ਹੁੰਦੇ ਹਾਂ, ਪਰ ਅੱਜ ਇਹ ਸੀਗਾ ਵੀ ਜਦੋਂ ਇਕੱਲੇ ਨੇ ਮੈਨਜ ਕਰਨਾ ਹੋਵੇ ਨਾ, ਫਿਰ ਉਸ ਹਿਸਾਬ ਨਾਲ ਆਪਣੇ ਟਾਈਮ ਟੇਬਲ ਦੇ ਅਕੋਰਡਿੰਗ ਚੱਲਣਾ ਪੈਂਦਾ ਹੈ। ਇੱਥੇ ਕੁਛ ਕੰਮ ਆਪਾਂ ਪਹਿਲਾਂ ਕਰ ਲਏ ਸੀ, ਜਾਣੀ ਬਸ ਇੱਥੇ ਮੈਂ ਲੱਗੀ ਸੀ ਟਿਫਨ ਬਣਾਉਣ। ਮੈਂ ਦਾਲ ਸਬਜ਼ੀ ਗਰਮ ਕਰ ਲਈ ਸੀ। ਦਾਲ ਸਬਜ਼ੀ ਗਰਮ ਕਰਕੇ ਦਾਲ ਬਣਾਈ ਹੋਈ ਸੀ, ਦਾਲ ਮੈਂ ਪਾਤੀ ਸੀ ਟਿਫਨ 'ਚ, ਦਹੀਂ ਵਗੈਰਾ ਪਾ ਲਿਆ ਸੀਗਾ ਨਾਲ। ਮੈਨੂੰ ਇਹ ਸੀ, ਮੈਂ ਕਿਹਾ ਚੱਲ ਜਦ ਨੂੰ ਰੋਟੀ ਨੂੰ ਸੇਕ ਲੱਗਦਾ ਫਟਾਫਟ, ਇਹ ਸੀਗਾ ਵੀ ਜਦ ਨੂੰ ਅਚਾਰ ਵਗੈਰਾ ਪਾ ਦੇਵਾਂ, ਵੀ ਜਦੇ ਹੀ ਫੁਲਕੇ ਬਣ ਜਾਣਗੇ, ਫੁਲਕੇ ਬਣੇ ਅਤੇ ਟਿਫਨ ਰੈਡੀ ਕਰਾਂ। ਵੈਸੇ ਜੀ ਚਲੋ ਪਸ਼ੂਆਂ ਦਾ ਤਾਂ ਕੰਮ ਹੋਇਆ ਹੋਇਆ ਸੀ, ਉਹਦੀ ਤਾਂ ਕੋਈ ਦਿੱਕਤ ਹੈ ਨਹੀਂ ਸੀ, ਕਿਉਂਕਿ ਧਾਰ ਵਗੈਰਾ ਆਪਾਂ ਚੋ ਲਈ ਸੀ ਉਦੋਂ ਤੱਕ। ਪਰ ਸਵੇਰੇ ਇੰਨੀ ਮੈਂ ਕਹਿੰਦੀ ਹਾਂ ਵੀ ਜ਼ਿਆਦਾ ਬਿਜ਼ੀ ਲਾਈਫ ਹੁੰਦੀ ਹੈ ਨਾ, ਵੀ ਕਹਿੰਦੇ ਹੁੰਦੇ ਨੇ ਜੇ ਨਾ ਮਰਨ ਨੂੰ ਵੀ ਉਹ ਹੋਵੇ, ਕੀ ਕਹਿੰਦੇ ਨੇ ਵੀ ਮਰਨ ਦਾ ਸੁਨੇਹਾ, ਉਹ ਵੀ ਇਹ ਕਹਿਣਾ ਪਊ ਵੀ 2 ਮਿੰਟ ਰੁਕ ਜਾ, ਫਿਰ ਚੱਲਦੇ ਆ ਨਾਲ, ਹੈ ਨਾ। ਬਸ ਜੀ ਮਜ਼ਾਕ ਕਰਦੇ ਹਾਂ। ਅਤੇ ਬਸ ਟਿਫਨ ਰੈਡੀ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਜਲਦੀ ਜਲਦੀ ਟਿਫਨ, ਕਿਉਂਕਿ ਇਹ ਹੋ ਜਾਂਦਾ ਜੀ ਹੈ ਨਾ, ਚਲੋ ਆਪਾਂ ਘਰ ਦੇ ਕੰਮ ਕਰਨੇ ਨੇ, ਉਹ ਇੱਧਰ ਉੱਧਰ ਹੋ ਜਾਂਦਾ, ਪਰ ਜਿਹੜਾ ਡਿਊਟੀ ਦਾ ਟਾਈਮ ਆ ਨਾ, ਉਹ ਨਹੀਂ ਚੇਂਜ ਹੋ ਸਕਦਾ। ਬਸ ਫਤਿਹ ਉੱਠ ਚੁੱਕਿਆ ਸੀਗਾ, ਬਸ ਉਹਦਾ ਵੈਸੇ ਹੀ ਨਹੀਂ ਸੀ ਮਨ ਮੰਨਦਾ ਹਜੇ ਉੱਠਣ ਨੂੰ, ਤਾਂ ਕਰਕੇ ਬਸ ਮੈਨੂੰ ਇਹ ਸੀਗਾ ਮੈਂ ਟਿਫਨ ਵਗੈਰਾ ਬਣਾ ਕੇ ਮੈਂ ਕਿਹਾ ਵੀ ਚੱਲ ਨਾਲੇ ਪੱਖਾ ਚੱਲਦਾ ਏ, ਵੀ ਉਨੀ ਦੇਰ ਥੋੜ੍ਹੀ ਜਿਹੀ ਦੇਰ ਗਰਮੀ ਸੁੱਕ ਜੂਗੀ, ਨਾਲੇ ਮੈਂ ਉਨੀ ਦੇਰ ਚੱਕ ਦੇਵਾਂ ਬਿਸਤਰੇ, ਕਿਉਂਕਿ ਜੀ ਫਤਿਹ ਦਾ ਸਿਰ ਵਾਹੁਣਾ ਸੀਗਾ। ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਪੁੱਤ ਤੂੰ ਜਦ ਨੂੰ ਆਪਦਾ ਨਹਾ ਲਾ, ਵੀ ਮੈਂ ਬਿਸਤਰੇ ਵਗੈਰਾ ਸਮੇਟਦਾ ਸਾਰੇ, ਵੀ ਫਿਰ ਜਿਹੜੇ ਹੋਰ ਕੰਮ ਕਾਰ ਕਰਨੇ ਨੇ ਜੀ, ਫਿਰ ਉਸ ਹਿਸਾਬ ਨਾਲ ਉਹਨਾਂ ਮੁਤਾਬਕ ਫਿਰ ਚੱਲਦੇ ਹਾਂ ਆਪਾਂ ਉਹ ਕੰਮਾਂ ਕਾਰਾਂ 'ਤੇ। ਬਸ ਉਹਨੂੰ ਇਹ ਹੋ ਜਾਂਦਾ ਜੀ ਕੁਛ ਨਾ ਸਵੇਰੇ ਸਵੇਰੇ ਤੁਹਾਨੂੰ ਪਤਾ ਹੀ ਆ ਨਾ, ਥੋੜ੍ਹੀ ਜਿਹੀ ਨੇਸਤੀ ਜਿਹੀ ਹੋ ਜਾਂਦੀ ਆ, ਕਿਉਂਕਿ ਰਾਤ ਨੂੰ ਥੋੜ੍ਹਾ ਜਿਹਾ ਬੱਚੇ ਪੈਂਦੇ ਪੈਂਦੇ ਟਾਈਮ ਕਰ ਦਿੰਦੇ ਨੇ, ਹੈ ਨਾ।
ਅਤੇ ਫਿਰ ਸਵੇਰੇ ਉੱਠਣ ਨੂੰ ਹੋ ਜਾਂਦੇ। ਕੁਛ ਜਿਵੇਂ ਹੁਣ ਆਪਣੇ ਥੋੜ੍ਹਾ ਜਿਹਾ ਗਰਮੀ ਇਹ ਵਾਲੀਆਂ ਰਾਤਾਂ ਨੇ ਥੋੜ੍ਹੀ ਜਿਹੀ ਛੋਟੀਆਂ ਹੁੰਦੀਆਂ ਨੇ ਇਹ, ਹੈ ਨਾ, ਸਰਦੀਆਂ ਦੀਆਂ ਰਾਤਾਂ ਵੱਡੀਆਂ ਹੋ ਜਾਂਦੀਆਂ ਨੇ, ਉਹਦੇ ਕਰਕੇ ਵੀ ਨੀਂਦ ਕੰਪਲੀਟ ਹੋ ਜਾਂਦੀ ਹੈ। ਬਸ ਜੀ ਆਪਾਂ ਬੈੱਡਸ਼ੀਟ ਵਗੈਰਾ ਝਾੜ ਕੇ ਵਿਛਾ ਲਈ ਸੀ, ਬਿਸਤਰੇ ਵਗੈਰਾ ਚੱਕ ਲਏ ਆਪਣੇ, ਜਿਹੜੇ ਕੰਮ ਕਾਰ ਕਰਨ ਵਾਲੇ ਸੀ ਆਪਣੇ ਕੰਪਲੀਟਲੀ ਜਿਹੜੇ ਇਹ ਹੋ ਗਏ, ਕਿਉਂਕਿ ਮੈਨੂੰ ਇਹ ਆ ਜੀ ਵੀ ਫਤਿਹ ਦੇ ਜਾਣ ਤੋਂ ਪਹਿਲਾਂ ਪਹਿਲਾਂ ਜਿਹੜੇ ਕੰਮ ਹੋ ਜਾਣ ਹੋ ਜਾਣ, ਕਿਉਂਕਿ ਉਸ ਤੋਂ ਬਾਅਦ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਝਾੜੂ ਪੋਚਾ ਵਗੈਰਾ ਉਹ ਬਾਅਦ ਵਿੱਚ ਹੋ ਜਾਊਗਾ, ਵੀ ਜਿਹੜੀ ਐਵੇਂ ਚੱਕ ਧਰ ਕਰਨ ਵਾਲੀ ਹੁੰਦੀ ਆ ਨਾ, ਉਹ ਹੋ ਜਾਵੇ। ਕੁਛ ਜਿਵੇਂ ਐਂ ਹੋ ਜਾਂਦਾ ਨਾ ਵੀ ਗਰਮੀ ਕਰਕੇ ਫਟਾਫਟ ਵੀ ਕੰਮ ਕਰੀਏ, ਕਰਕੇ ਵਿਹਲੇ ਹੋਈਏ, ਚਲੋ ਫਿਰ ਚਾਹੇ ਸਾਰੀ ਦਿਹਾੜੀ ਬੰਦਾ ਰੈਸਟ ਪਿਆ ਵੀ ਰਵੇ, ਰੈਸਟ ਕਰੇ, ਹੈ ਨਾ, ਉਹ ਗੱਲ ਅਲੱਗ ਹੈ, ਪਰ ਸਵੇਰੇ ਥੋੜ੍ਹਾ ਜਿਹਾ ਹੋ ਜਾਂਦਾ ਨਾ। ਕਹਿੰਦੇ ਹੁੰਦੇ ਨੇ ਵੀ ਵੈਸੇ ਹਰ ਇੱਕ ਭੈਣ ਨਾਲ ਹੀ ਆ ਕੰਮ, ਹੈ ਨਾ, ਵੀ ਜਿੱਥੋਂ ਰਾਤ ਨੂੰ ਖਤਮ ਹੁੰਦੇ ਨੇ, ਦੂਸਰੇ ਦਿਨ ਉੱਥੋਂ ਹੀ ਫੇਰ ਸ਼ੁਰੂ ਹੋ ਜਾਂਦੇ ਨੇ, ਹੈ ਨਾ। ਵੀ ਪਰ ਇਹ ਕੰਮਾਂ ਕਾਰਾਂ ਨੂੰ ਨਾ ਹੀ ਅੱਜ ਤੱਕ ਕਿਸੇ ਨੇ ਮੁਕਾਇਆ ਹੈ ਅਤੇ ਨਾ ਹੀ ਕਿਸੇ ਤੋਂ ਇਹ ਜੀ ਮੁੱਕੇ ਨੇ, ਹੈ ਨਾ, ਇਹ ਇੱਦਾਂ ਹੀ ਚੱਲਦੇ ਰਹਿਣੇ ਆ। ਬਸ ਜੀ ਮੇਰੇ ਜਦ ਨੂੰ ਬਿਸਤਰੇ ਵਗੈਰਾ ਚੱਕ ਹੋਏ, ਉਦੋਂ ਤੱਕ ਫਤਿਹ ਨੇ ਬਰੱਸ਼ ਵਗੈਰਾ ਕਰਕੇ ਨਹਾ ਧੋ ਕੇ ਉਹ ਲੱਗ ਗਿਆ ਸੀ। ਮੈਨੂੰ ਇਹ ਸੀ, ਮੈਂ ਕਿਹਾ ਚੱਲ ਵੀ ਜਦ ਨੂੰ ਉਹਨੇ ਸੌਕਸ ਵਗੈਰਾ ਪਾਉਣੀਆਂ ਨੇ ਨਾ, ਵੀ ਮੈਂ ਸਿਰ ਵਾਹ ਦਿੰਦੀ ਹਾਂ ਉਹਦਾ। ਬਸ ਜੀ ਮੈਂ ਸਿਰ ਉਹਦਾ ਵਾਹ ਕੇ ਫਿਰ ਉਹਦੇ ਟਿਫਨ ਕੋਲ ਜਾਊਂਗੀ, ਉਦੋਂ ਤੱਕ ਫਿਰ ਉਹਨੇ ਜਿਵੇਂ ਪੱਗ ਬੰਨ੍ਹਣੀ ਆ, ਅਤੇ ਫਿਰ ਉਹ ਐਵੇਂ ਹੋ ਜਾਂਦਾ ਨਾ ਵੀ ਨਹੀਂ, ਫਿਰ ਜਿਵੇਂ ਹੁਣ ਮੈਂ ਜੇ ਕਿਚਨ 'ਚ ਜਾਂਦੀ ਹਾਂ, ਫਿਰ ਉਹਦੇ ਕੰਮ ਲੇਟ ਹੋ ਜਾਂਦੇ ਨੇ, ਕਿਉਂਕਿ ਮੈਂ ਜਿਵੇਂ ਹੁਣ ਉਹਦੀ ਪੂਣੀ ਵੀ ਕਰਵਾਉਣੀ ਆ, ਸਿਰ ਵੀ ਵਾਹੁਣਾ ਏ, ਫਿਰ ਉਹਦੇ ਕਰਕੇ ਹੋ ਜਾਂਦਾ ਵੀ ਜਿੰਨੀ ਦੇਰ ਉਹਨੂੰ ਪੱਗ ਨੂੰ ਲੱਗਣੀ, ਉਨੀ ਦੇਰ ਮੈਂ ਟਿਫਨ ਵਗੈਰਾ ਬਣਾ ਦੂੰ ਉਹਦੇ ਨਾਲ ਹੀ ਨਾਲ, ਉਹਦਾ ਜਿਵੇਂ ਚਾਹ ਦੁੱਧ ਜੋ ਵੀ ਉਹਨੇ ਪੀਣਾ ਹੋਊਗਾ ਉਹ ਬਣਾ ਦੂੰਗੀ, ਹੈ ਨਾ, ਉਨੀ ਦੇਰ 'ਚ ਉਹਨੇ ਤਿਆਰ ਹੋ ਜਾਣਾ। ਫਿਰ ਸਾਡੇ ਦੋਨੇ ਕੰਮ ਸਹੀ ਤਰੀਕੇ ਨਾਲ ਚੱਲ ਪੈਂਦੇ ਨੇ। ਆਪਣੇ ਟਾਈਮ ਨੂੰ ਮੈਨਜ ਕਰਨਾ ਨਾ ਆਪਣੇ ਹੱਥ ਵਿੱਚ ਹੁੰਦਾ ਏ। ਕਈ ਵਾਰੀ ਆਪਾਂ ਨੂੰ ਇਹ ਹੋ ਜਾਂਦਾ, ਹੈ ਨਾ, ਵੀ ਆਪਾਂ ਜ਼ਿਆਦਾ ਕਾਹਲੀ ਕਰਦੇ ਕਰਦੇ ਨਾ ਜਿਵੇਂ ਆਪਾਂ ਕੰਮ ਉਲਟ ਫੁਲਟ ਕਰ ਲੈਂਦੇ ਹਾਂ, ਕਿਉਂਕਿ ਹਮੇਸ਼ਾ ਆਪਦੇ ਮਾਇੰਡ ਨੂੰ ਨਾ ਮਤਲਬ ਸ਼ਾਂਤ ਰੱਖੋ, ਚਾਹੇ ਆਪਾਂ ਨੂੰ ਕਾਹਲੀ ਵੀ ਆ ਕਿਸੇ ਚੀਜ਼ ਦੀ, ਵੀ ਜਦੋਂ ਆਪਣਾ ਮਾਇੰਡ ਸ਼ਾਂਤ ਆ ਨਾ, ਉਹ ਚੰਗੀ ਤਰ੍ਹਾਂ ਇਹ ਆਪਾਂ ਚੀਜ਼ ਦੀ ਸੋਚ ਵਿਚਾਰ ਕਰ ਸਕਦੇ ਹਾਂ ਕਿਸੇ ਵੀ ਕੰਮ ਕਾਰ 'ਚ, ਘਰ ਦੀ ਨਹੀਂ ਹੈਗੀ, ਕਿਸੇ ਵੀ ਕੰਮ ਕਾਰ 'ਚ। ਫਿਰ ਆਪਾਂ ਨੂੰ ਇਹ ਚੀਜ਼ ਦਾ ਪਤਾ ਲੱਗ ਜਾਂਦਾ ਹੁੰਦਾ ਨਾ ਵੀ ਹਾਂ, ਅਸੀਂ ਇਹ ਕੰਮ ਪਹਿਲਾਂ ਕਰਨਾ, ਅਸੀਂ ਇਹ ਕੰਮ ਬਾਅਦ ਵਿੱਚ ਕਰਨਾ ਹੈ। ਇਹੀ ਕੰਮ ਆਪਣੀ ਜ਼ਿੰਦਗੀ ਦੇ ਵਿੱਚ ਇਹੀ ਰੂਟੀਨ ਫੋਲੋ ਹੁੰਦਾ ਹੈ ਨਾ, ਵੀ ਆਪਾਂ ਜ਼ਿੰਦਗੀ ਦੇ ਵਿੱਚ ਨਾ ਬਹੁਤ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹੁੰਦੇ ਨੇ ਨਾ, ਵੀ ਉਹਨਾਂ ਨੂੰ ਦੇਖ ਕੇ ਕਦੇ ਵੀ ਬੰਦੇ ਨੂੰ ਘਬਰਾਉਣਾ ਨਹੀਂ ਚਾਹੀਦਾ। ਜਦੋਂ ਬੰਦਾ ਘਬਰਾਉਂਦਾ ਹੈ ਆਪਣੀ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਤੋਂ ਨਾ, ਫਿਰ ਉਦੋਂ ਹੀ ਆਪਾਂ ਫੇਲ ਹੁੰਦੇ ਹਾਂ। ਹਮੇਸ਼ਾ ਕਹਿੰਦੇ ਹੁੰਦੇ ਨੇ ਵੀ ਪਾਣੀ ਦੇ ਵਿੱਚ ਵੀ ਨਾ ਵੀ ਜੇ ਲੌਂਗ ਟਾਈਮ ਲਈ ਤੁਸੀਂ ਰਹਿਣਾ ਚਾਹੁੰਦੇ ਹੋ ਤਾਂ ਤੁਹਾਨੂੰ ਸ਼ਾਂਤਮਈ ਰਹਿਣਾ ਪੈਣਾ ਹੈ, ਹੈ ਨਾ। ਜੇ ਤੁਸੀਂ ਜ਼ਿਆਦਾ ਪਾਣੀ ਦੇ ਵਿੱਚ ਹੜਬੜੀ ਮਚਾਉਂਦੇ ਆ ਨਾ, ਉਨੀ ਛੇਤੀ ਤੁਸੀਂ ਪਾਣੀ ਦੇ ਵਿੱਚ ਡੁੱਬੋਗੇ।
ਵੀ ਹਮੇਸ਼ਾ ਆਪਦੇ ਆਪ ਨੂੰ ਨਾ ਸ਼ਾਂਤ ਰੱਖੋ। ਜਦੋਂ ਆਪਾਂ ਸ਼ਾਂਤ ਹਾਂ ਤਾਂ ਆਪਣਾ ਮਾਇੰਡ ਵਧੀਆ ਤਰੀਕੇ ਨਾਲ ਸੋਚਦਾ। ਇਹ ਚੀਜ਼ਾਂ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਉਹ ਕਰਦੇ ਨੇ। ਬਸ ਜੀ, ਫਤਿਹ ਚਲੇ ਗਿਆ। ਫਤਿਹ ਮਤਲਬ ਘਰ ਤੋਂ ਵੈਨ ਚੜ੍ਹਨ ਨੂੰ ਚਲੇ ਗਿਆ ਸੀਗਾ। ਫਿਰ ਮੈਂ ਲੱਗੀ ਸੀ ਚਾਹ ਬਣਾ ਕੇ ਹਟੀ ਸੀ ਹੁਣ ਆਪਦਾ ਕੱਪ। ਮੈਂ ਕਿਹਾ ਵੀ ਬੈਠ ਕੇ ਨਾਲੇ ਚਾਹ ਪੀਂਦੀ ਹਾਂ, ਨਾਲ ਖਾਂਦੇ ਹਾਂ ਜੀ ਆਪਾਂ ਦੋ ਚਾਰ ਬਿਸਕਿਟ। ਕਿਉਂਕਿ ਇਹ ਹੋ ਜਾਂਦਾ ਵੀ ਜਿਵੇਂ ਆਪਾਂ ਚਲੋ ਮਾਰਨਿੰਗ, ਅਰਲੀ ਮਾਰਨਿੰਗ ਹੈ ਨਾ ਉੱਠਣਾ ਪੈਂਦਾ, ਫਿਰ ਉੱਠ ਕੇ ਆਪਦੇ ਜਿਹੜੇ ਕੰਮ ਕਾਰ ਕਰਨੇ ਨੇ ਜੀ ਉਹ ਆਪਾਂ ਦੇਖਣੇ ਹੁੰਦੇ ਨੇ। ਕੰਮ ਕਾਰ ਦੇਖਦੇ ਕਰਦੇ ਫਿਰ ਕੁਛ ਮੈਨੂੰ ਇਹ ਵੀ ਆਦਤ ਆ, ਜਿਵੇਂ ਮੈਂ ਨਾ ਰੋਟੀ ਖਾਣੀ ਹੁੰਦੀ ਹੈ ਤਾਂ ਮੈਂ ਉਹ ਸਾਰੇ ਕੰਮ ਕਾਰ ਕਰਕੇ ਫਿਰ ਖਾਂਦੀ ਹੁੰਦੀ ਹਾਂ, ਜਿਵੇਂ 10 ਵੱਜਣ, 10:30 ਹੋਣ, 11 ਵੱਜਣ। ਉਹ ਮੇਰੀ ਮਤਲਬ ਵੈਸੇ ਹੀ ਮੈਨੂੰ ਰੂਟੀਨ ਜਾਣੀ ਸ਼ੁਰੂ ਤੋਂ ਮੈਨੂੰ ਨਾ ਮੈਂ ਮਤਲਬ ਜਲਦੀ ਰੋਟੀ ਨਹੀਂ ਖਾ ਸਕਦੀ ਹੈਗੀ, ਨਾ ਹੀ ਮੈਨੂੰ ਭੁੱਖ ਲੱਗਦੀ ਆ ਜਲਦੀ। ਤਾਂ ਕਰਕੇ ਮੈਨੂੰ ਸਵੇਰੇ ਜਾਣੀ ਇਹ ਹੋ ਜਾਂਦਾ ਵੀ ਕੁਛ ਨਾ ਕੁਛ ਜਾਣੀ ਬਣਾਇਆ ਹੋਇਆ ਹੋਵੇ। ਬਾਕੀ ਦੇਖਦੇ ਹਾਂ ਜੀ, ਹੁਣ ਇੱਕ ਦੋ ਕੁ ਦਿਨ 'ਚ ਹੈਲਥੀ ਚੀਜ਼ ਬਣਾਉਂਦੇ ਹਾਂ ਕੁਛ, ਜਿਹਦੇ ਨਾਲ ਆਪਾਂ ਨੂੰ ਬਾਡੀ ਲਈ ਵੀ ਆਪਣੀ ਲਈ ਸਹੀ ਆ, ਕਿਉਂਕਿ ਬਿਸਕੁਟ ਵਗੈਰਾ ਆਪਾਂ ਬੇਸ਼ੱਕ ਖਾ ਜ਼ਰੂਰ ਲੈਂਦੇ ਹਾਂ, ਜਾਣੀ ਆਪਾਂ ਨੂੰ ਰੱਜ ਵੀ 2-4 ਮਿੰਟ ਦਾ ਇਹ ਆ ਜਾਂਦਾ ਹੁੰਦਾ, ਪਰ ਇਹ ਚੀਜ਼ਾਂ ਆਪਣੀ ਬਾਡੀ ਲਈ ਨਹੀਂ ਸਹੀ ਹੈਗੀਆਂ, ਹੈ ਨਾ। ਮੈਨੂੰ ਇਹ ਸੀ, ਮੈਂ ਕਿਹਾ ਵੀ ਜਿੰਨੀ ਦੇਰ ਜਿਹੜੇ ਕੱਲ੍ਹ ਵਾਲੇ ਕੱਪੜੇ ਸੁੱਕੇ ਹੋਏ ਸੀ ਉਹਨਾਂ ਦੀ ਲਾਉਂਦੀ ਹਾਂ ਤੈਅ, ਕਿਉਂਕਿ ਫਤਿਹ ਦੇ ਜਿਹੜੇ ਡੇਲੀ ਰੂਟੀਨ ਵਾਲੇ ਹੁੰਦੇ ਨੇ ਨਾ, ਉਹਨੇ ਡੇਲੀ ਮਤਲਬ ਵੇਅਰ ਕਰਨੇ ਨੇ, ਉਹ ਹੁੰਦੇ ਨੇ ਮੇਰੇ ਬੈੱਡ ਦੇ ਵਿੱਚ ਹੀ ਰੱਖੇ ਹੋਏ। ਜਿਹੜੇ ਬਾਕੀ ਸਾਡੇ ਮਤਲਬ ਜਿਵੇਂ ਹੁੰਦੇ ਜਿਹੜੇ ਉਹਦੇ ਨਵੇਂ ਨੇ ਤਾਂ ਉਹ ਮਤਲਬ ਉਹਦੀ ਅਲੱਗ ਅਲਮਾਰੀ ਦੇ ਵਿੱਚ ਰੱਖੇ ਹੁੰਦੇ ਨੇ। ਬਾਕੀ ਚਲੋ ਸਾਡੇ ਆਪਦੇ ਆਪਦੇ ਮਤਲਬ ਉਸ ਹਿਸਾਬ ਨਾਲ ਮੈਨੇਜ ਕੀਤੇ। ਮੈਨੂੰ ਇਹ ਸੀ, ਮੈਂ ਕਿਹਾ ਵੀ ਜਿਹੜੇ ਮੈਂ ਨਾ ਪ੍ਰੈਸ ਕਰਨੇ ਸੀ ਉਹ ਸ਼ਰਟਾਂ ਮੈਂ ਰੱਖ ਲਈਆਂ ਸੀਗੀਆਂ ਆਹ ਕੁਰਸੀ 'ਤੇ ਜਿਹੜੀਆਂ ਟੰਗੀਆਂ ਹੋਈਆਂ ਸੀ ਉਹ ਸੀ। ਮੇਰੇ ਪੱਗ ਪਰਨੇ ਵਗੈਰਾ ਰਹਿੰਦੇ ਸੀ, ਮੈਂ ਕਿਹਾ ਚਲੋ ਉਹਨਾਂ ਦੀ ਤੈਅ ਲਗਾਉਂਦੀ ਹਾਂ ਹੁਣ ਬਾਅਦ ਵਿੱਚ, ਬਾਕੀ ਕੱਪੜਿਆਂ ਦੀ ਮੈਂ ਤੈਅ ਲਗਾ ਲਈ ਸੀ। ਮੈਨੂੰ ਇਹ ਵੀ ਸੀ ਨਾਲ ਦੀ ਨਾਲ, ਮੈਂ ਕਿਹਾ ਵੀ ਮੇਰੀ ਚਾਹ ਠੰਡੀ ਹੋ ਜੂਗੀ, ਹੈ ਨਾ, ਵੀ ਦੇਖਦੇ ਦੇਖਦੇ ਕਿਤੇ ਵੀ ਹੁਣ ਇੱਧਰ ਕੰਮ ਕਰਦੀ ਕਰਦੀ ਮੇਰੀ ਮੈਨੂੰ ਦੁਬਾਰਾ ਚਾਹ ਗਰਮ ਕਰਨੀ। ਕਹਿੰਦੇ ਹੁੰਦੇ ਨੇ ਨਾ ਵੀ ਦੂਜੀ ਵਾਰ ਦੇ ਜੁੜੇ ਰਿਸ਼ਤੇ ਅਤੇ ਦੂਜੀ ਵਾਰ ਦੀ ਕੀਤੀ ਹੋਈ ਗਰਮ ਚਾਹ, ਦੋਨਾਂ ਦਾ ਟੇਸਟ ਬਦਲ ਜਾਂਦਾ ਏ। ਬਸ ਜੀ, ਹੁਣ ਆਪਣੇ ਕੱਪੜੇ ਧੋਤੇ ਗਏ ਸੀਗੇ, ਬਸ ਇਹੀ ਥੋੜ੍ਹੇ ਜਿਹੇ ਰਹਿੰਦੇ ਸੀਗੇ ਤੋਂ ਬਸ ਮਤਲਬ ਸੁੱਕਣੇ ਪਾਉਣ ਤੋਂ। ਇਹ ਲੱਗੀ ਸੀ ਮੈਂ ਸੁੱਕਣੇ ਪਾਉਣ। ਟਾਈਮ 10 ਵੱਜ ਗਏ ਸੀ। 10 ਵਜੇ ਤੱਕ ਆਪਣੇ ਜਿਹੜੇ ਘਰ ਦੇ ਸਾਰੇ ਕੰਮ ਸੀਗੇ ਉਹ ਕੰਪਲੀਟ ਹੋ ਗਏ ਸੀ। ਝਾੜੂ ਪੋਚਾ ਮੈਂ ਕਰ ਲਿਆ ਸੀਗਾ। ਨਾਲ ਦੀ ਨਾਲ ਮੇਰੇ ਜਿਹੜੇ ਕੱਪੜੇ ਵਾਸ਼ ਹੋਣੇ ਸੀਗੇ ਉਹ ਮਸ਼ੀਨ ਚੱਲਦੀ ਸੀਗੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਮੇਰੇ ਜਾਣ ਨੂੰ ਮਸ਼ੀਨ ਚੱਲਦੀ ਹੈ, ਨਾਲ ਦੀ ਨਾਲ ਮੇਰੇ ਝਾੜੂ ਪੋਚੇ ਦਾ, ਕਿਚਨ ਦੇ ਸਾਰੇ ਕੰਮ ਹੋ ਗਏ ਸੀ। ਹੁਣ ਆਪਾਂ ਫਰੀ ਹਾਂ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਨਾ ਲਾਸਟ 'ਚ ਬਸ ਵੀ ਜਿਹੜੇ ਕੱਪੜੇ ਧੋਤੇ ਹੋਏ ਨੇ ਇਹ ਸੁੱਕਣੇ ਪਾ ਕੇ ਹੁਣ ਕਰਦੇ ਆਪਾਂ ਨਹਾਉਣ ਧੋਣ ਦਾ, ਨਹਾ ਧੋ ਕੇ ਫਿਰ ਖਾਊਂਗੀ ਰੋਟੀ, ਰੋਟੀ ਖਾ ਕੇ ਫਿਰ ਕਰਾਂਗੇ ਜੀ ਆਪਾਂ ਵਿਹਲੇ, ਕਿਉਂਕਿ ਇਹ ਜਦੋਂ ਤੱਕ ਫਤਿਹ 2 ਵਜੇ ਤੱਕ ਆਉਂਦਾ ਹੁੰਦਾ, ਮਤਲਬ ਉਹ ਹੁਣ ਤਾਂ ਚਲੋ ਇਹ ਆ ਵੀ 2 ਵਜੇ ਹੁੰਦੀ ਸੀ ਛੁੱਟੀ, ਹੈ ਨਾ, ਹੁਣ ਤਾਂ ਉਹਨੇ ਤਾਂ ਸਕੂਲ ਦਾ ਟਾਈਮ ਚੇਂਜ ਕਰਤਾ ਉਹਨਾਂ ਨੇ ਥੋੜ੍ਹਾ ਜਿਹਾ।
ਤਾਂ ਕਰਕੇ ਵੀ ਫਿਰ ਉਦੋਂ ਤੱਕ ਆਪਾਂ ਫਰੀ ਹਾਂ, ਹੈ ਨਾ। ਬਸ ਜੀ ਹੁਣ ਕੰਮ ਕਾਰ ਕਰੇ ਹੋਏ ਨੇ, ਹੁਣ ਆਪਾਂ ਰੈਸਟ ਹੀ ਕਰਨੀ ਹੈ, ਕਿਉਂਕਿ ਸਵੇਰ ਦੇ 2-3 ਕੁ ਘੰਟੇ ਟਫ ਹੁੰਦੇ ਨੇ। ਬਸ ਜੀ ਸਵੇਰ ਤੋਂ ਲੈ ਕੇ ਹੁਣ ਆਪਾਂ ਮਿਲੇ ਹਾਂ ਜੀ ਸ਼ਾਮ ਨੂੰ। ਇਹ ਆ ਗਿਆ ਸੀ ਮੁੰਡਾ ਦੁੱਧ ਲੈਣ। ਇਹਦੀ ਇੱਥੇ ਮੈਂ ਨਾ ਮਤਲਬ ਅਸੀਂ ਰੋਟੀ ਦਾ, ਦਾਲ ਸਬਜ਼ੀ ਦਾ ਕੰਪਲੀਟਲੀ ਜੋ ਕੰਮ ਕਰਨ ਵਾਲੇ ਹੈਗੇ ਸੀ ਉਹ ਸਾਰੇ ਕਰੇ ਹੋਏ ਸੀ, ਵੀ ਫਰੀ ਸੀ। ਮੈਨੂੰ ਇਹ ਸੀ, ਮੈਂ ਕਿਹਾ ਥੋੜ੍ਹੀ ਦੇਰ ਵਿਹੜੇ 'ਚ ਬੈਠਦੇ ਹਾਂ, ਹੈ ਨਾ, ਬਾਹਰਲਾ ਮਾਹੌਲ ਦੇਖਦੇ ਹਾਂ, ਹੈ ਨਾ। ਬਾਹਰਲਾ ਮੌਸਮ ਬਹੁਤ ਸੋਹਣਾ ਹੋਇਆ ਹੋਇਆ ਸੀਗਾ, ਬੱਦਲ ਜਿਹੇ ਹੋਏ ਹੋਏ ਸੀਗੇ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਦੇਰ ਬਹਿੰਦੇ ਹਾਂ। ਕੁਛ ਇਹਨੇ ਦੁੱਧ ਲੈਣ ਆਉਣਾ ਸੀ। ਹਰ ਕੋਈ ਜਿਹੜਾ ਆਉਂਦਾ ਆਪਦੇ ਦੁੱਖ ਰੋ ਕੇ ਚਲੇ ਜਾਂਦਾ ਨਾ, ਵੀ ਮੇਰੀਆਂ ਸੁਣਨ ਦਾ ਕਿਸੇ ਕੋਲ ਕਦੇ ਕੋਈ ਟਾਈਮ। ਇਹ ਵੀ ਆਇਆ ਸੀਗਾ, ਮੈਂ ਇਹਨੂੰ ਆਖਦੀ ਸੀ, ਮੈਂ ਕਿਹਾ ਸਤਨਾਮ ਤੂੰ, ਮੈਂ ਕਿਹਾ ਬੜਾ ਕੱਟ ਬਦਲਿਆ ਆਪਦਾ। ਕਹਿੰਦਾ ਮੇਰੇ ਗੰਜ ਪੈਣ ਲੱਗ ਗਏ, ਤਾਂ ਕਰਕੇ ਉਹ ਆਪਦੇ ਦਿਖਾਉਂਦਾ ਸੀਗਾ ਕੁਛ। ਉਸ ਮੈਨੂੰ ਇਹ ਮੈਂ ਕਿਹਾ ਵੀ ਚੱਲ ਇਹ ਹੁਣ ਦੁੱਧ ਲੈ ਜੂਗਾ, ਗੁਰਦੁਆਰਾ ਸਾਹਿਬ 'ਚ ਪਾਠ ਹੋ ਜੂਗਾ, ਫਿਰ ਆਪਾਂ ਗੇਟ ਲਾ ਕੇ ਵਿਹਲੇ। ਬਸ ਜੀ ਹੁਣ ਆਪਾਂ ਕਰਦੇ ਹਾਂ ਬਲੌਗ the and, ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ।